P R T C PUNBUS ਦੇ ਕੱਚੇ ਮੁਲਾਜ਼ਮਾਂ ਦੁਆਰਾ ਨੌਂ, ਦਸ, ਗਿਆਰਾਂ ਜੁਲਾਈ ਨੂੰ Chakka Jam ਕਰਕੇ ਮੁੱਖ ਮੰਤਰੀ ਪੰਜਾਬ ਦੀ ਰਿਹਾਇਸ਼ ਤੇ ਧਰਨੇ ਦਾ ਐਲਾਨ ਕੀਤਾ ਗਿਆ। ਇਸ ਸੰਬੰਧੀ ਪੂਰੇ ਪੰਜਾਬ ਭਰ ਦੇ ਰੋਡਵੇਜ਼, PUNBUS, P R T C contract ਮੁਲਾਜ਼ਮਾਂ ਦੁਆਰਾ ਸਾਰੇ ਡਿਪੂਆਂ ਤੇ ਦੋ ਘੰਟੇ ਲਈ ਗੇਟ ਰੈਲੀਆਂ ਕੀਤੀਆਂ ਗਈਆਂ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੁਆਰਾ ਵਾਰ-ਵਾਰ ਇਹਨਾਂ ਮੰਗਾਂ ਨੂੰ ਮੰਨਣ ਤੋਂ ਬਾਅਦ ਵੀ ਲਾਗੂ ਨਾ ਕਰਨ ਦੇ ਵਿਰੋਧ ਵਿੱਚ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਦੇਖੋ ਜੀ, ਅੱਜ ਜਿਹੜੀ ਗੇਟ ਰੈਲੀ ਹੈ, ਇਹ ਪੰਜਾਬ ਦੇ ਜਿੰਨੇ ਵੀ ਸਰਕਾਰੀ ਬੱਸ ਸਟੈਂਡ ਨੇ, ਚਾਹੇ ਪੰਜਾਬ ਰੋਡਵੇਜ਼ ਦੇ ਨੇ, ਚਾਹੇ PRTC ਦੇ, ਲਗਭਗ ਸਾਰੇ ਡਿਪੂਆਂ ਦੇ ਉੱਪਰ ਜਿਹੜੀ ਅੱਜ ਸਾਡੀ ਸੱਤ ਤਰੀਕ ਨੂੰ ਗੇਟ ਰੈਲੀ ਹੈ। ਨੌਂ, ਦਸ, ਗਿਆਰਾਂ ਤਰੀਕ ਦੀ ਸਾਡੀ ਹੜਤਾਲ ਹੈਗੀ, ਕਿਉਂਕਿ ਅਸੀਂ ਇਹ ਸਰਕਾਰ ਦੇ ਲਾਰਿਆਂ ਤੋਂ ਥੱਕ ਚੁੱਕੇ ਆਂਗੇ। ਲਗਭਗ ਸਾਡੀਆਂ ਜਿਹੜੀਆਂ ਮੀਟਿੰਗਾਂ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਦੋ ਤੋਂ ਤਿੰਨ ਮੀਟਿੰਗਾਂ ਹੋ ਗਈਆਂ, ਮਾਨਯੋਗ ਟਰਾਂਸਪੋਰਟ ਮੰਤਰੀ ਨਾਲ ਤੀਹ ਤੋਂ ਪੈਂਤੀ ਮੀਟਿੰਗਾਂ ਸਾਡੀਆਂ ਹੋ ਗਈਆਂ, ਹੋਰ ਸਾਡੇ ਉੱਚ ਅਧਿਕਾਰੀਆਂ ਨਾਲ ਮੀਟਿੰਗਾਂ ਹੋ ਗਈਆਂ। ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਸਰਕਾਰ ਤੇ ਮੈਨੇਜਮੈਂਟ, ਜਦੋਂ ਸਾਡੀ ਪੈਨਲ ਮੀਟਿੰਗ ਹੁੰਦੀ ਹੈ, ਉੱਥੇ ਸਹਿਮਤੀ ਬਣ ਜਾਂਦੀ ਹੈ, ਪੱਤਰ ਜਾਰੀ ਹੋ ਜਾਂਦਾ, ਪਰ ਉਹ ਪੱਤਰ ਆ ਜਿਹੜਾ ਉਹ ਲਾਗੂ ਨਹੀਂ ਕੀਤਾ ਜਾਂਦਾ, ਜਿਸ ਕਰਕੇ ਅਸੀਂ ਰੋਸ ਧਰਨੇ ਆ ਜਿਹੜੇ ਉਹ ਲਾਉਣ ਨੂੰ ਮਜਬੂਰ ਹੋ ਜਾਂਦੇ ਆ ਤੇ ਅਸੀਂ ਪ੍ਰੋਗਰਾਮ ਹੈ ਜਿਹੜਾ ਉਹ ਸਟੈਂਡ ਕਰਦੇ ਹਾਂ। ਵਾਰ-ਵਾਰ ਸਾਨੂੰ ਜਿਹੜੇ ਪ੍ਰੋਗਰਾਮ ਨੇ ਉਹ ਸਟੈਂਡ ਕਰਨੇ ਪੈਂਦੇ ਆ।
ਜੇ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ, ਅਗਲੀ ਰਣਨੀਤੀ ਕੀ ਰਹੇਗੀ?
ਦੇਖੋ ਜੀ, ਜੇਕਰ ਸਾਡੀਆਂ ਮੰਗਾਂ ਨੇ ਜਿਹੜੀਆਂ ਉਹ ਨਹੀਂ ਪੂਰੀਆਂ ਕਰੂਗੀ ਸਰਕਾਰ, ਤਾਂ ਅਸੀਂ ਨੌਂ ਤਰੀਕ ਨੂੰ, ਦਸ ਤਰੀਕ ਨੂੰ, ਗਿਆਰਾਂ ਤਰੀਕ ਨੂੰ ਤਿੰਨ ਰੋਜ਼ਾ ਹੜਤਾਲ ਰੱਖੀ ਹੈਗੀ। ਜੇਕਰ ਫਿਰ ਵੀ ਸਰਕਾਰ ਹੈ ਜਿਹੜੀ ਇਹ ਸਾਡੀਆਂ ਮੰਗਾਂ ਨਹੀਂ ਮੰਨਦੀ, ਤਾਂ ਜਿਹੜੀ ਇਹ ਹੜਤਾਲ ਹੈ ਅਸੀਂ ਆਉਣ ਵਾਲੇ ਸਮੇਂ 'ਚ ਅਣਮਿੱਥੇ ਸਮੇਂ ਦੀ ਜਿਹੜੀ ਹੜਤਾਲ ਹੈ ਕਰਾਂਗੇ। ਤੇ ਦਸ ਤਰੀਕ ਨੂੰ ਅਸੀਂ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਚੰਡੀਗੜ੍ਹ ਦਾ ਸੀ, ਉੱਥੇ ਵੀ ਜਾ ਕੇ ਅਸੀਂ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਕਰਨਾ। ਮੰਗਾਂ ਜਿਵੇਂ ਸਾਡੀਆਂ ਹੈਗੀਆਂ, ਕੱਚੇ ਕਾਮੇ ਪੱਕੇ ਕਰਨਾ, ਠੇਕੇਦਾਰੀ ਸਿਸਟਮ ਹੈ ਜਿਹੜਾ ਉਹ ਬੰਦ ਕਰਨਾ, ਵਿਭਾਗ ਦੀਆਂ ਆਪਣੀਆਂ ਬੱਸਾਂ ਪਾਉਣੀਆਂ ਤੇ ਨਾਲ ਦੀ ਨਾਲ ਕੰਡੀਸ਼ਨਾਂ ਦੇ ਵਿੱਚ ਸੋਧ ਕਰਨੀ, ਜਿਹੜੇ ਕੱਢੇ ਹੋਏ ਮੁਲਾਜ਼ਮ ਨੇ ਉਹਨਾਂ ਨੂੰ ਬਹਾਲ ਕਰਨਾ, ਤਨਖਾਹਾਂ ਦੇ ਵਿੱਚ ਇਕਸਾਰਤਾ ਕਰਨੀ। ਕਿਉਂਕਿ ਜਿਹੜੀਆਂ ਮੰਗਾਂ ਨੇ ਸਾਡੀਆਂ ਵਾਜਬ ਤੇ ਹੱਕੀ ਮੰਗਾਂ ਨੇ, ਇਹ ਮੰਗਾਂ ਦੇ ਉੱਪਰ ਸਾਡੀ ਸਹਿਮਤੀ ਬਣ ਚੁੱਕੀ ਆ, ਪੱਤਰ ਜਾਰੀ ਹੋ ਚੁੱਕੇ ਨੇ। ਮਾਣਯੋਗ ਮੁੱਖ ਮੰਤਰੀ ਸਾਹਿਬ ਨਾਲ ਸਾਡੀ ਚਾਰ ਜੁਲਾਈ ਨੂੰ ਜਲੰਧਰ ਵਿਖੇ ਮੀਟਿੰਗ ਹੋਈ ਸੀ। ਮੁੱਖ ਮੰਤਰੀ ਸਾਹਿਬ ਨੇ ਆਦੇਸ਼ ਦਿੱਤੇ ਸੀ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜੀ ਪਾਲਿਸੀ ਜਾਂ ਕੋਈ ਐਕਟ ਲੈ ਕੇ ਆਓ, ਤਾਂ ਜੋ ਜਿਹੜੇ ਕੱਚੇ ਕਾਮੇ ਆ ਟਰਾਂਸਪੋਰਟ ਦੇ ਕੋਈ Dharna ਨਾ ਲਾਉਣ। ਲਗਭਗ ਇੱਕ ਸਾਲ ਹੋ ਗਿਆ, ਇਹ ਜਿਹੜੀ ਅਫਸਰਸ਼ਾਹੀ ਹੈ ਕਿਤੇ ਨਾ ਕਿਤੇ ਸਰਕਾਰ ਤੇ ਭਾਰੂ ਆ, ਕਿਉਂਕਿ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਕਹੇ ਤੇ ਵੀ ਜਿਹੜਾ ਉਹ ਪਾਲਿਸੀ ਜਾਂ ਐਕਟ ਹੈ, ਉਹ ਹਲ ਵਿਚਾਰ ਅਧੀਨ ਪਿਆ, ਉਹ ਲਾਗੂ ਨਹੀਂ ਕੀਤਾ, ਜਿਸ ਕਰਕੇ ਅਸੀਂ ਰੋਸ ਪ੍ਰਦਰਸ਼ਨ ਕੀਤਾ ਪਿਛਲੇ ਸਮੇਂ ਦੇ ਵਿੱਚ। ਉਸ ਤੋਂ ਬਾਅਦ ਸਾਡੀ ਜਿਹੜੀ ਮੀਟਿੰਗ ਸੀਗੀ, ਉਹ ਮਾਨਯੋਗ ਵਿੱਤ ਮੰਤਰੀ ਸਾਹਿਬ ਨਾਲ ਹੋਈ, ਸਬ ਕਮੇਟੀ ਨਾਲ ਹੋਈ। ਵਿੱਤ ਮੰਤਰੀ ਵੱਲੋਂ ਵੀ ਕਿਹਾ ਗਿਆ ਉੱਚ ਅਧਿਕਾਰੀਆਂ ਨੂੰ ਵੀ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜਿਹੜੀ ਕੋਈ ਪਾਲਿਸੀ ਜਾਂ ਐਕਟ ਹੈ ਜਿਹੜਾ ਬਣਾਇਆ, ਉਹ ਲੈ ਕੇ ਆਓ, ਲਾਗੂ ਕਰੋ ਉਹਨੂੰ। ਪਰ ਨਿਰਾਸ਼ਾ ਇਹ ਹੈ, ਲਗਭਗ ਦੋ ਮਹੀਨੇ ਸਾਡੇ ਮਾਨਯੋਗ ਵਿੱਤ ਮੰਤਰੀ ਹਰਪਾਲ ਚੀਮਾ ਜੀ ਦੀ ਮੀਟਿੰਗ ਹੋਈ ਨੂੰ ਵੀ ਹੋ ਗਏ, ਪਰ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਜਿਉਂ ਦੀਆਂ ਤਿਉਂ ਖੜ੍ਹੀਆਂ ਨੇ, ਜਿਸ ਕਰਕੇ ਅਸੀਂ ਨੌ ਤੇ ਦਸ ਤਰੀਕ ਤੇ ਗਿਆਰਾਂ ਤਰੀਕ ਦੀ ਹੜਤਾਲ ਕਰਨ ਨੂੰ ਮਜਬੂਰ ਹੋਏ ਹਾਂ। ਅਸੀਂ ਆਪਣੇ ਆਪ ਨੂੰ ਬੇਵਸ ਮਹਿਸੂਸ ਕਰ ਰਹੇ ਹਾਂਗੇ ਤੇ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਤੁਹਾਡੇ ਕਹੇ ਤੇ, ਮਾਨਯੋਗ ਵਿੱਤ ਮੰਤਰੀ ਦੇ ਕਹੇ ਤੇ, ਮਾਨਯੋਗ ਟਰਾਂਸਪੋਰਟ ਮੰਤਰੀ ਦੇ ਕਹੇ ਤੇ ਜਿਹੜਾ ਸਾਡਾ ਹੱਲ ਹੈ ਨਹੀਂ ਹੋ ਰਿਹਾ, ਸੋ ਥੋੜ੍ਹਾ ਜਿਹਾ ਧਿਆਨ ਦਿਓ, ਜਿਹੜੇ ਟਰਾਂਸਪੋਰਟ ਦੇ ਕੰਮ ਆ, ਨਹੀਂ ਉਹ ਹੜਤਾਲ ਕਰਨ ਲਈ ਮਜਬੂਰ।
ਗੇਟ ਰੈਲੀ ਕਰਨ ਦੀ ਅੱਜ ਸਾਨੂੰ ਲੋੜ ਤਾਂ ਪੈ ਰਹੀ ਹੈ ਜੀ, ਅਸੀਂ ਪਿਛਲੇ ਲੰਬੇ ਸਮੇਂ ਤੋਂ ਇਸ ਅਦਾਰਿਆਂ ਦੇ ਵਿੱਚ ਆਊਟਸੋਰਸ ਕੰਟਰੈਕਟ 'ਤੇ ਨੌਕਰੀਆਂ ਕਰ ਰਹੇ ਹਾਂ, ਪਰ ਸਰਕਾਰਾਂ ਦਾ ਜਮਾਂ ਵੀ ਇਸ ਅਦਾਰਿਆਂ ਵੱਲ ਧਿਆਨ ਨਹੀਂ। ਅਸੀਂ ਕੱਚੇ ਨੌਕਰੀਆਂ ਕਰ ਰਹੇ ਹਾਂ, ਜਿੱਥੇ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵਾਅਦੇ ਕਰਦੀ ਸੀ ਵੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਊਗਾ, ਘਰ ਘਰ ਰੁਜ਼ਗਾਰ ਦਿੱਤਾ ਜਾਊਗਾ, ਪਰ ਅੱਜ ਹੋ ਉਸਦੇ ਉਲਟ ਰਿਹਾ। ਜਿਹੜਾ ਸਾਨੂੰ ਪੱਕੇ ਕਰਨਾ ਸੀ ਪਹਿਲੀ ਕੈਬਨਿਟ ਦੇ ਵਿੱਚ, ਅੱਜ ਤੀਹ ਤੋਂ ਪੈਂਤੀ ਮੀਟਿੰਗਾਂ ਸਾਡੀਆਂ ਟਰਾਂਸਪੋਰਟ ਮੰਤਰੀ ਨਾਲ ਹੋ ਚੁੱਕੀਆਂ ਨੇ, ਜਿਹਦੇ ਵਿੱਚ ਕਿ ਕਿਸੇ ਮ- ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਗਿਆ। ਤੇ ਜਿੱਥੇ ਅਦਾਰਿਆਂ ਨੂੰ ਬਚਾਉਣ ਦੀ ਗੱਲ ਕੀਤੀ ਜਾ ਰਹੀ ਸੀ, ਉਹ ਅੱਜ ਆਮ ਲੋਕਾਂ ਦੀ ਸਰਕਾਰ ਜਿਹੜੀ ਖਾਸ ਆਪਦੇ ਚਹੇਤਿਆਂ ਨੂੰ ਖੁਸ਼ ਕਰਨ ਲਈ ਇਸ ਅਦਾਰਿਆਂ ਦੇ ਵਿੱਚ ਪ੍ਰਾਈਵੇਟ ਬੱਸਾਂ ਪਾ ਕੇ ਇਸ ਅਦਾਰਿਆਂ ਦੇ ਘਾਣ ਵਾਲੇ ਪਾਸੇ ਨੂੰ ਚੱਲ ਰਹੀ ਆ। ਸੋ ਅੱਜ ਮਜਬੂਰਨ ਉਹ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਸਾਨੂੰ ਧਰਨੇ ਮੁਜ਼ਾਹਰੇ ਲਾਉਣ ਦੀ ਲੋੜ ਪੈ ਰਹੀ ਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।